ਜਦੋਂ ਹਸਪਤਾਲ ਤੇ ਸੀਗੇ ਤੇ ਮੈਨੂੰ ਜਾਣ ਦਾ ਮੌਕਾ ਮਿਲਿਆ ਪਰਿਵਾਰ ਨੇ ਮੈਨੂੰ ਇਜਾਜ਼ਤ ਦਿੱਤੀ ਕਿ ਮੈਂ ਉਹਨਾਂ ਦੇ ਬੈੱਡ ਦੇ ਕੋਲ ਬੈਠ ਕੇ 10 ਮਿੰਟ ਵਿਚਾਰਨ ਦਾ ਔਕਾ ਮਿਲਿਆ ਮੈਂ ਉਹਦਾ ਚਿਹਰਾ ਦੇਖਿਆ ਉੱਥੇ ਬੈਠ ਕੇ ਚੌਪਈ ਸਾਹਿਬ ਦਾ ਪਾਠ ਕੀਤਾ ਤੇ ਮੈਂ ਉਹਨੂੰ ਦੇਖਿਆ ਕਿੱਡਾ ਦਗ-ਦਗ ਕਰਦਾ ਐਸਾ 6 ਫੁੱਟਾ ਨੌਜਵਾਨ ਸਾਡਾ ਤੇ ਮੈਂ ਬਾਹਰ ਆ ਕੇ ਉਹਨਾਂ ਦੀ ਵਾਈਫ ਨੂੰ ਗਿਆ ਮੈਂ ਕਿਹਾ ਸੋਹਣਾ ਸੀਨਾ ਧੜਕਦਾ ਵਾਹਿਗੁਰੂ ਕਿਰਪਾ ਕਰਨਗੇ ਪਰ ਪਤਾ ਨਹੀਂ ਉਹਨਾਂ ਨੂੰ ਕੀ ਮਨਜ਼ੂਰ ਹੋਊਗਾ ਸੋ ਇਸ ਗੱਲ ਦੀਆਂ ਸਾਬਾਤ ਵਡਿਆਈਆਂ ਵਾਲੀ ਗੱਲ ਹੈ ਉਹਨਾਂ ਨੇ ਜਿ ਜਿਵ ਜਿਵ ਹੁਕਮ ਦੇਵੇ ਤੇ ਵਕਾਰ ਸੋ ਜਿਹੜਾ ਜਿੰਨਾ ਹੁਕਮ ਉਹ ਲੈ ਕੇ ਆਇਆ ਸੀ ਉਹ ਪੂਰਾ ਕੀਤਾ ਸੀ ਅੱਜ ਇੱਥੇ ਸਜਦਾ ਕਰਨ ਆਏ ਆ ਤੁਹਾਨੂੰ ਸਾਰਿਆਂ ਨੂੰ ਵੀ ਤਾਕੀਦ ਕਰਦੇ ਆ ਕਿ ਤੁਸੀਂ ਉਸ ਜਿਹੋ ਜਿਹੇ ਮਾਹੌਲ ਹੋਵੇ ਉਹੋ ਜਿਹੇ ਮਾਹੌਲ ਚ ਹੀ ਰਹਿਣਾ ਸਾਰੇ মিডিਆ ਨੇ ਮੇਰੇ ਖਿਆਲ ਦੇ ਵਿੱਚ ਮੈਂ ਤਾਂ ਕਦੀ ਇੰਨੀ ਕੋਈ ਸੁੱਚੀ ਰੂਹ ਵੈਸੇ ਨਹੀਂ ਦੇਖੀ ਕਦੀ ਔਰ ਅੱਜ ਅਸੀਂ ਮੈਂ ਇਸ ਗੱਲ ਕਰ ਰਿਹਾ ਸੀ ਹੁਣ ਪਹੁੰਚਦੇ ਹਾਂ ਕਿ ਕੈਸੀ ਇੱਕ अनोखी ਸਾਂਝ ਹੈ ਜ਼ਿੰਦਗੀ ਚ ਚਾਹੇ ਤੁਸੀ ਕਦੀ ਮਿਲੇ ਨਹੀਂ ਪਰ ਅੱਜ ਉਸਦੇ ਪਿੰਡ ਕੋਨਾ ਪਹੁੰਚਣ ਦਾ ਇਹ ਅਜੀਬ ਵਾਕਿਆ ਬਣਿਆ ਔਰ ਮੈਨੂੰ ਇਹ ਲੱਗਦਾ ਕਿ ਜਦੋਂ ਕਦੀ ਪੰਜਾਬ ਦੇ ਬਾਹਰ ਕਦੀ ਕਿਸੇ ਪੰਜਾਬੀ ਨੌਜਵਾਨ ਗੱਭਰੂ ਦੀ ਤਸ਼ਬੀਹ ਆਏਗੀ ਤੇ ਜੇਕਰ ਰਾਜਵੀਰ ਸਿੰਘ ਜਵੰਦੇ ਦੀ ਜਾਵੇ ਤੇ ਮੈਨੂੰ ਲੱਗਦਾ ਇੱਕ ਖਾਲਸ ਇੱਕ ਬੜੀ ਸੱਚਜੀ ਇੱਕ ਸਿਨੇਮਰ ਇੱਕ ਮੁਹੱਬਤ ਤੇ ਜੀਰੂ ਤੁਸੀਂ ਅੱਜ ਇਕੱਠ ਦੇਖ ਰਹੇ ਹੋ ਇਹ ਉਸਦੀ ਮੁਹੱਬਤ ਦਾ ਨਤੀਜਾ ਹੈ ਇਹ ਉਸਨੇ ਇੱਜ਼ਤ ਕਮਾਈ ਆ ਵਾਇਰਸ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਔਰ ਉਹਨਾਂ ਦੇ ਮਾਤਾ ਜੀ ਨੂੰ ਬੱਚਿਆਂ ਨੂੰ ਔਰ ਪਤਨੀ ਨੂੰ ਇਹ ਬਲ ਬਖਸ਼ਣ ਪਾਣਾ ਮੰਨਣ ਦਾ ਔਰ ਇੱਕ ਅਜੀਬ ਸਾਜਾ ਮੇਰੇ ਕੋਲੇ ਇਸ ਤੋਂ ਇਲਾਵਾ ਲਫ਼ਜ਼ ਨਹੀਂ ਹੈਗੇ ਕਿ ਉਸ ਦੀ ਬਿਆਨ ਨਹੀਂ ਕਰ ਸਕਾਂ ਜਿੰਨਾ ਵੀ ਕੁਝ ਉਹਦੇ ਬਾਰੇ ਤੁਸੀਂ ਸੁਣਦੇ ਆਂ ਦੇਖਦੇ ਆਂ ਹਰ ਇੱਕ ਚੀਜ਼ ਇੰਨੀ ਖਾਲਸ ਆ ਇੰਨੀ ਨਿਰੋਲ ਆ ਇੰਨੀ ਪੰਜਾਬੀ ਆ ਸੋ ਮੈਂ ਸਜਦਾ ਕਰਦਾ ਇਸ ਧਰਤੀ ਨੂੰ ਜਿਨੇ ਐਸਾ ਪੁੱਤਰ ਜਨਮਿਆ ਔਰ ਮੈਨੂੰ ਲੱਗਦਾ ਕਿ ਉਮਰਾ ਤੱਕ ਰਾਜਵੀਰ ਸਿੰਘ ਜਵੰਦਾ ਨੂੰ ਯਾਦ ਰੱਖਿਆ ਜਾਏਗਾ ਉਸ ਦੀ ਨਿਮਰਤਾ ਨੂੰ ਉਸ ਦੇ ਸੁਚੱਜੇਪਨ ਨੂੰ ਉਸ ਦੀ ਦਿਲਦਾਰੀ ਨੂੰ ਉਸ ਦੀ ਫਰਾਗਤੀ ਨੂੰ ਸਰਦਾਰ ਜੀ ਕਿਵੇਂ ਦੇਖਦੇ ਹੋ ਛੋਟੇ ਛੋਟੇ ਬੱਚੇ ਨੇ ਉਹਨਾਂ ਦੇ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਹੈ ਇਹ ਪਤਾ ਨਹੀਂ ਹੁਣ ਰੱਬ ਦੀਆਂ ਵੇਪਰਬਾਈਆਂ ਸਾਨੂੰ ਹਾਲੇ ਸਮਝ ਨਹੀਂ ਆਈਆਂ ਮੈਂ ਹੁਣੇ ਗੱਲ ਕਰਦਾ ਸੀ ਆਪਣੀ ਦੋਸਤ ਨਾਲ ਕਿ ਇਹ ਪਰਮਾਤਮਾ ਜਦੋਂ ਅਰਦਾਸਾਂ ਲੋਕ ਕਰਦੇ ਆ ਕਈਆਂ ਦਾ ਰੋਸਾ ਵੀ ਹੋ ਜਾਂਦਾ ਪਰਮਾਤਮਾ ਦੇ ਨਾਲ ਕਿ ਇਹ ਅਰਦਾਸਾਂ ਸੁਣਨੀਆਂ ਚਾਹੀਦੀਆਂ ਸੀਗੀਆਂ ਮੈਨੂੰ ਇੱਕ ਛੋਟਾ ਜਿਹਾ ਜਦੋਂ ਹਸਪਤਾਲ 'ਚ ਸੀਗੇ ਤੇ ਮੈਨੂੰ ਜਾਣ ਦਾ ਮੌਕਾ ਮਿਲਿਆ ਪਰਿਵਾਰ ਨੇ ਮੈਨੂੰ ਇਜਾਜ਼ਤ ਦਿੱਤੀ ਕਿ ਮੈਨੂੰ ਉਹਨਾਂ ਦੇ ਬੈੱਡ ਦੇ ਕੋਲ ਬੈਠ ਕੇ 10 ਮਿੰਟ ਵਿਚਾਰਨ ਦਾ ਮੌਕਾ ਮਿਲਿਆ ਮੈਂ ਉਹਦਾ ਚਿਹਰਾ ਦੇਖਿਆ ਉੱਥੇ ਬੈਠ ਕੇ ਚੌਪਈ ਸਾਹਿਬ ਦਾ ਪਾਠ ਕੀਤਾ ਤੇ ਮੈਂ ਉਹਨੂੰ ਦੇਖਿਆ ਕਿੱਡਾ ਦਗ-ਦਗ ਕਰਦਾ ਐਸਾ 6 ਫੁੱਟ ਨੌਜਵਾਨ ਸਾਡਾ ਤੇ ਮੈਂ ਬਾਹਰ ਆ ਕੇ ਉਹਨਾਂ ਦੀ ਵਾਈਫ ਨੂੰ ਗਿਆ ਮੈਂ ਕਿਹਾ ਸੋਹਣਾ ਸੀਨਾ ਧੜਕਦਾ ਵਾਹਿਗੁਰੂ ਕਿਰਪਾ ਕਰਨਗੇ ਪਰ ਪਤਾ ਨਹੀਂ ਉਹਨਾਂ ਨੂੰ ਕੀ ਮਨਜ਼ੂਰ ਹੋਊਗਾ ਸੋ ਇਸ ਗੱਲ ਦੀਆਂ ਸਾਬਾਤ ਵਡਿਆਈਆਂ ਵਾਲੀ ਗੱਲ ਹੈ ਉਹਨਾਂ ਨੇ ਜਿ ਜਿਵ ਜਿਵ ਹੁਕਮ ਦੇਵੇ ਤੇ ਵਕਾਰ ਸੋ ਜਿਹੜਾ ਜਿੰਨਾ ਹੁਕਮ ਉਹ ਲੈ ਕੇ ਆਇਆ ਸੀ ਉਹ ਪੂਰਾ ਕੀਤਾ ਸੀ ਅੱਜ ਇੱਥੇ ਸਜਦਾ ਕਰਨ ਆਏ ਆ ਤੁਹਾਨੂੰ ਸਾਰਿਆਂ ਨੂੰ ਵੀ ਤਾਕੀਦ ਕਰਦੇ ਆ ਕਿ ਤੁਸੀਂ ਉਸ ਜਿਹੋ ਜਿਹੇ ਮਾਹੌਲ ਹੋਵੇ ਉਹ ਜਿਹੇ ਮਾਹੌਲ ਚ ਹੀ ਰਹਿਣਾ ਸਾਰੇ মিডিਆ ਨੇ